ਕਿਸੇ ਬੱਚੇ ਨੇ ਗਲਤੀ ਨਾਲ ਹੀ ਚੁੱਕਿਆ ਹੋਏਗਾ, ਜਾਣ ਬੁੱਝ ਕੇ ਨਹੀਂ, ਕਿਉਂਕਿ ਕਾਲੇ ਰੰਗ ਦੀਆਂ ਕਿੱਟਾਂ ਸਾਰੀਆਂ ਹੁੰਦੀਆਂ ਨੇ। ਭੁਲੇਖੇ ਦੇ ਨਾਲ ਕਿਸੇ ਨੇ ਆਪਣਾ ਬੈਗ ਛੱਡ ਦਿੱਤਾ ਹੈ ਔਰ ਦੂਸਰਾ ਬੈਗ ਚੱਕ ਕੇ ਲੈ ਗਿਆ। ਪਲੀਜ਼ ਚੈੱਕ ਕਰ ਲੈਣ, ਉੱਥੋਂ ਚੇਂਜ ਕਰ ਸਕਦਾ ਹੈ। ਹਾਂਜੀ, ਅੰਡਰ 21 ਹੋ ਗਿਆ ਜੀ, ਬਾਕੀ ਵੀ ਹੋ ਗਿਆ 8 ਸਾਲ ਰਿਕਾਰਡ। ਤੁਸੀਂ ਉੱਥੋਂ ਪਾਣੀ ਪੀ ਸਕਦੇ ਆ, ਵਾਟਰ ਕੂਲਰ ਚੱਲਦਾ, ਵਾਟਰ ਕੂਲਰ ਤੇ ਠੰਡਾ ਪਾਣੀ ਹੈ, ਉੱਥੋਂ ਵੀ ਪਾਣੀ ਲੈ ਸਕਦੇ ਆ। ਬਹੁਤ ਬਹੁਤ ਧੰਨਵਾਦ ਸਾਰੀਆਂ ਸਰਕਾਰ ਨੂੰ। ਇੱਕ ਯਾਦਗਾਰ ਸੁਨਹਿਰੀ।
ਪੰਜਾਬ ਸਰਕਾਰ ਵੱਲੋਂ ਪਿਛਲੇ 3 ਸਾਲਾਂ ਤੋਂ ਕਰਵਾਈਆਂ ਜਾ ਰਹੀਆਂ ਨੇ। ਬਲਾਕ ਪੱਧਰ ਦੀਆਂ ਖੇਡਾਂ ਜਿਹੜੀਆਂ ਉਹ ਪੂਰੇ ਪੰਜਾਬ ਦੇ ਵਿੱਚ ਸ਼ੁਰੂਆਤ ਹੋਈ ਹੈ ਔਰ ਟਾਂਡਾ ਬਲਾਕ ਦੀਆਂ ਖੇਡਾਂ ਜਿਹੜੀਆਂ ਆਰੰਭ ਹੋਈਆਂ ਨੇ, ਜੋ ਐਸਡੀਐਮ ਸਾਹਿਬ ਪ੍ਰੀਤ ਇੰਦਰ ਸਿੰਘ ਜੀ ਬੈਂਸ, ਜਿਨ੍ਹਾਂ ਦੀ ਅਗਵਾਈ ਦੇ ਵਿੱਚ ਇਹ ਖੇਡਾਂ ਬਲਾਕ ਦੀਆਂ ਕਰਵਾਈਆਂ ਜਾ ਰਹੀਆਂ ਨੇ। ਇਸ ਖੇਡਾਂ ਦੇ ਵਿੱਚ ਬੱਚਿਆਂ ਨੂੰ ਅਸ਼ੀਰਵਾਦ ਦੇਣ ਵਾਸਤੇ ਸਾਡੇ ਕੋਲ ਇਲਾਕੇ ਦੀਆਂ ਬਹੁਤ ਹੀ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਪਹੁੰਚੀਆਂ ਨੇ, ਜਿਨ੍ਹਾਂ ਦੇ ਵਿੱਚ ਸਰਦਾਰ ਹਰਮੀਤ ਸਿੰਘ ਜੀ ਔਲਖ, ਚੇਅਰਮੈਨ ਇੰਪਰੂਵਮੈਂਟ ਟਰਸਟ ਹੁਸ਼ਿਆਰਪੁਰ, ਉਹਨਾਂ ਦੇ ਨਾਲ ਸਰਦਾਰ ਕੇਸ਼ਵ ਸੈਣੀ ਜੀ, ਬਲਾਕ ਪ੍ਰਧਾਨ ਆਮ ਆਦਮੀ ਪਾਰਟੀ, ਅਤੇ ਉਹਨਾਂ ਦੇ ਨਾਲ ਬਹੁਤ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਜਿਹੜੀਆਂ ਆਮ ਆਦਮੀ ਪਾਰਟੀ ਨਾਲ ਸੰਬੰਧਿਤ ਟਾਂਡੇ ਬਲਾਕ ਦੇ ਨਾਲ ਔਰ ਵੱਖ-ਵੱਖ ਅਹੁਦਿਆਂ ਦੇ ਉੱਤੇ ਆਪਣੀ ਪਾਰਟੀ ਦੀ ਸੇਵਾ ਕਰਦੀਆਂ ਨੇ। ਅੱਜ ਵੱਖ-ਵੱਖ ਟੀਮਾਂ ਦੇ ਨਾਲ ਇੰਟਰੋਡਕਸ਼ਨ ਕਰਕੇ ਸਾਡੀਆਂ ਸਤਿਕਾਰਯੋਗ ਸ਼ਖਸੀਅਤਾਂ ਨੇ ਜਿਹੜਾ ਬੱਚਿਆਂ ਨੂੰ ਅਸ਼ੀਰਵਾਦ ਦਿੱਤਾ ਹੈ। ਔਰ ਅਸ਼ੀਰਵਾਦ ਦੇਣ ਦਾ ਔਰ ਖੇਡਾਂ ਕਰਾਉਣ ਦਾ ਮਕਸਦ ਹੀ ਪੰਜਾਬ ਸਰਕਾਰ ਦਾ ਹੈ ਕਿ ਬੱਚਿਆਂ ਨੂੰ ਤੰਦਰੁਸਤ, ਆਪਣੇ ਪੰਜਾਬ ਨੂੰ ਤੰਦਰੁਸਤ, ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਨੂੰ ਤੰਦਰੁਸਤ ਬਣਾਈਏ। ਸਿਹਤ ਚੰਗੀ ਹੋਏਗੀ ਤੇ ਸਾਰੀਆਂ ਕਾਮਯਾਬੀਆਂ ਪ੍ਰਾਪਤ ਕੀਤੀਆਂ ਜਾ ਸਕਦੀਆਂ ਨੇ। ਸਿਹਤ ਤੋਂ ਬਿਨਾਂ ਅਸੀਂ ਅਧੂਰੇ ਹਾਂ। ਚੰਗੀ ਸਿਹਤ ਲਈ ਜਿਹੜੀ ਕਾਮਨਾ ਪੰਜਾਬ ਸਰਕਾਰ ਨੇ ਕੀਤੀ ਹੈ ਔਰ ਲੋਕਾਂ ਦਾ ਵੀ ਭਰਪੂਰ ਸਹਿਯੋਗ ਮਿਲ ਰਿਹਾ। ਸਾਰੇ ਹੀ ਖਿਡਾਰੀ ਤੇ ਟੀਚਰ ਸਾਹਿਬਾਨ, ਸਾਰੇ ਹੀ ਅਹੁਦੇਦਾਰ, ਸਾਰੇ ਹੀ ਜਿਹੜੀਆਂ ਸ਼ਖਸੀਅਤਾਂ ਨੇ ਇੱਥੇ ਪਹੁੰਚੀਆਂ, ਸਾਰਿਆਂ ਦਾ ਸਹਿਯੋਗ ਹੈ, ਵਡਮੁੱਲੀ ਦੇਣ ਹੈ। ਔਰ ਮੈਂ ਹੁਣ ਬੇਨਤੀ ਕਰਾਂਗਾ।
ਜੋ ਪਿਛਲੇ 2 ਸਾਲ ਤੋਂ ਪੰਜਾਬ ਸਰਕਾਰ ਕਰਾ ਰਹੀ ਆ, ਸਰਦਾਰ ਭਗਵੰਤ ਮਾਨ ਜੀ ਦੀ ਅਗਵਾਈ ਹੇਠ ਇਹ ਤੀਜੇ ਐਡੀਸ਼ਨ ਦਾ ਜੋ ਉਦਘਾਟਨ ਆ, ਇਹ ਸੰਗਰੂਰ ਤੋਂ ਚਾਲੂ ਕੀਤਾ ਗਿਆ ਹੈ। ਠੀਕ ਹੈ ਜੀ, ਸਰਕਾਰ ਬਹੁਤ ਚੰਗੇ ਉਪਰਾਲੇ ਨਾਲ ਕਰਾ ਰਹੀ ਆ। ਠੀਕ ਹੈ, ਅੱਜ ਬਲਾਕ ਪੱਧਰੀ ਤੇ ਟਾਂਡੇ ਵਿੱਚ ਆਪਾਂ ਚਾਲੂ ਕੀਤਾ ਉਦਘਾਟਨ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਵਾਹਿਗੁਰੂ ਜੀ ਕੀ ਫਤਿਹ। ਅੱਜ ਟਾਂਡਾ ਉੜਮੁੜ ਵਿਖੇ ਖੇਡਾਂ ਵਤਨ ਪੰਜਾਬ ਦੀਆਂ ਦੀ ਸ਼ੁਰੂਆਤ ਹੋਈ ਆ। ਸਾਡੇ ਸੀਐਮ ਭਗਵੰਤ ਮਾਨ ਜੀ ਦੀ ਬਹੁਤ ਵਧੀਆ ਸੋਚ ਸਦਕਾ ਅੱਜ ਇੱਕ ਬਲਾਕ ਪੱਧਰ ਤੇ ਜੋ ਖਿਡਾਰੀਆਂ ਦੀ ਪਨੀਰੀ ਤਿਆਰ ਕਰਨ ਦਾ ਸਿਲਸਿਲਾ ਸ਼ੁਰੂ ਹੋਇਆ ਆ। ਅੱਜ ਦੇਖਣ ਯੋਗ ਆ ਕਿ ਇੰਨੇ ਵੱਡੇ ਪੱਧਰ ਤੇ ਖਿਡਾਰੀ ਚਾਹੇ ਸਰਕਾਰੀ ਚਾਹੇ ਪ੍ਰਾਈਵੇਟ ਸਕੂਲਾਂ ਦੇ ਪਹੁੰਚੇ ਹੋਏ ਆ। ਮੈਂ ਅੱਜ ਸਾਰੇ ਖਿਡਾਰੀਆਂ ਨੂੰ ਵੀ ਬਹੁਤ ਸ਼ਾਬਾਸ਼ ਦਿੰਦਾ ਆ ਜਿਨ੍ਹਾਂ ਨੇ ਇਹ ਪਾਰਟੀਸਪੇਟ ਕਰ ਰਹੇ ਆ, ਤੇ ਸਮੂਹ ਪ੍ਰਬੰਧਕਾਂ ਦਾ ਵੀ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖੇਡਾਂ ਵਤਨ ਪੰਜਾਬ ਦੀਆਂ ਦੀ ਅੱਜ ਬਲਾਕ ਟਾਂਡਾ ਦੀ ਸ਼ੁਰੂਆਤ ਕਰਨ ਜਾ ਰਹੇ ਹਾਂ। ਪਿਛਲੀ ਵਾਰੀ ਸਰਕਾਰ ਨੂੰ ਬਣਿਆਂ ਨੂੰ ਦੋ ਵਾਰੀ, ਤੀਸਰੀਆਂ ਦੋ ਵਾਰੀ ਜਿਹੜੀ ਖੇਡਾਂ ਵਤਨ ਪੰਜਾਬ ਦੀਆਂ ਹੋ ਚੁੱਕੀਆਂ, ਇਹ ਤੀਸਰੀਆਂ ਖੇਡਾਂ ਜਿਹੜੀਆਂ ਵਤਨ ਪੰਜਾਬ ਦੀਆਂ ਹੋ ਰਹੀਆਂ। ਇਹਨਾਂ ਖੇਡਾਂ ਦੇ ਵਿੱਚ ਜਿਹੜੇ ਹੈਗੇ ਆ ਵੱਖ-ਵੱਖ ਜਿਹੜੇ ਇਵੈਂਟਸ ਹੈਗੇ ਆ ਰੱਖੇ ਗਏ ਆ। ਤੁਸੀਂ ਦੇਖਿਆ ਹੈਗਾ, ਦੇਖੋਗੇ ਵੀ ਕਿ ਬੱਚਿਆਂ 'ਚ ਕਾਫੀ ਜ਼ਿਆਦਾ ਉਤਸ਼ਾਹ ਹੈਗਾ ਇਹਨਾਂ ਖੇਡਾਂ ਦੇ ਲਈ। ਸੈਕੰਡਲੀ, ਪੰਜਾਬ ਗੌਰਮੈਂਟ ਨੇ ਤਮੰਨਾ ਕੀਤਾ ਹੋਇਆ ਕਿ ਨਸ਼ਿਆਂ ਦੀ ਜਿਹੜੀ ਹੈਗੀ ਆ ਅਗੇਂਸਟ ਜਿਹੜੀ ਜੰਗ ਉਹਨਾਂ ਨੇ ਸ਼ੁਰੂਆਤ ਕੀਤੀ ਹੋਈ ਆ, ਉਹਨੂੰ ਠੱਲ੍ਹ ਪਾਈ ਜਾ ਸਕੇ ਤੇ ਬੱਚਿਆਂ ਦਾ ਧਿਆਨ ਜਿਹੜਾ ਆ ਖੇਡਾਂ ਵਾਲੇ ਪਾਸੇ ਲਾਇਆ ਜਾ ਸਕੇ। ਇਹ ਇੱਕ ਬਹੁਤ ਹੀ ਉੱਤਮ ਉਪਰਾਲਾ ਹੈਗਾ, ਜਿਹਦੇ ਨਾਲ ਆਪਾਂ ਬੱਚਿਆਂ ਨੂੰ ਜਿਹੜੇ ਗਲਤ ਪਾਸੇ ਤੋਂ ਕੱਢ ਕੇ ਠੀਕ ਪਾਸੇ ਆਪਾਂ ਲਾ ਸਕਦੇ ਹਾਂ, ਖੇਡਾਂ ਵਾਲੇ ਪਾਸੇ ਲਾ ਸਕਦੇ ਹਾਂ। ਦੇਸ਼ ਤੇ ਪੰਜਾਬ ਦਾ ਨਾਮ, ਆਪਣੇ ਸਟੇਟ ਦਾ ਨਾਮ ਜਿਹੜਾ ਇਹ ਬੱਚੇ ਜਿਹੜੇ ਹੈਗੇ ਆ ਅਲਟੀਮੇਟਲੀ ਜਿਹੜਾ ਹੈਗਾ ਉੱਪਰ ਲੈ ਕੇ ਜਾਊਗੇ। Thank you.